ਠੀਕ ਹੈ ਸਰ, ਕੋਈ ਗੱਲ ਨਹੀਂ, ਉਹ ਤਾਂ ਜਿਹੜੇ ਬਿੱਲ।
ਤੇ ਸਾਡੇ ਇੱਕ ਤਾਂ ਮਹੱਲੇ ਦੇ ਵਿੱਚ ਨਹੀਂ ਕੋਈ ਕੰਮ ਹੋ ਰਿਹਾ ਕਮੇਟੀ ਦੇ। ਅੱਛਾ। ਸਾਡੀ ਕਮੇਟੀ ਨਹੀਂ ਬਣ ਰਹੀ ਹੈਗੀ। ਠੀਕ ਹੈ ਜੀ, ਆਹ ਸਾਨੂੰ ਮੋਹਰ ਤੇ ਸਰਟੀਫਿਕੇਟ ਦਿੱਤਾ ਜੀ। ਸਾਡੀ ਕੋਈ ਤਨਖਾਹ ਨਹੀਂ ਹੈਗੀ, 2 ਮਹੀਨੇ ਹੋ ਗਏ, 2 ਮਹੀਨੇ ਤੋਂ ਉੱਪਰ। ਅੱਛਾ। ਸਿਲਾਈ ਦਾ ਕੰਮ ਕਰਦੇ ਹਾਂ, ਠੀਕ ਹੈ ਜੀ। ਇੱਕ ਤਾਂ ਮੇਰੀ ਇਹ ਬੇਨਤੀ ਹੈ ਵੀ ਜਿੰਨਾ ਤੱਕ ਸਾਨੂੰ ਕੋਈ ਅਧਿਕਾਰ ਨਹੀਂ ਦਿੱਤਾ ਜਾਂਦਾ ਹੈਗਾ ਕਮੇਟੀ ਦੇ ਵਿੱਚ, ਠੀਕ ਹੈ ਜੀ, ਆਹ ਮੈਂ ਮੋਹਰ ਤੇ ਸਰਟੀਫਿਕੇਟ ਦੇਣਾ ਹੈ, ਤਾਂ ਇਹ ਰੱਖਿਆ ਜਾਵੇ ਮੇਰਾ ਜੀ। ਜਦੋਂ ਸਾਨੂੰ ਕੋਈ ਕਮੇਟੀ ਦੇ ਵਿੱਚ ਕੋਈ ਸਾਨੂੰ ਪ੍ਰਧਾਨ ਮਿਲ ਗਿਆ ਜਾਂ ਕੋਈ ਉਹ ਹੋ ਗਿਆ, ਉਦੋਂ ਸਾਡਾ ਇਹ ਆ। ਬਾਕੀ ਇੱਕ ਇਹਦੇ ਵਿੱਚ ਇਹ ਹੈ ਜੀ, ਮੇਰੇ ਤੋਂ ਮੇਰੇ ਮੁਹੱਲੇ ਦੇ ਵਿੱਚ ਕੋਈ ਘਰ ਨੇ, ਉਹਨਾਂ ਦਾ ਪ੍ਰਾਪਰਟੀ ਦਾ ਰੌਲਾ ਜੀ, ਠੀਕ ਹੈ ਜੀ, ਪੰਜ ਭੈਣ ਭਾਈ ਨੇ। ਉਹ ਮੇਰੇ ਤੋਂ ਇੱਕ ਜਿਹੜਾ ਕੁਰਸੀਨਾਮਾ ਹੁੰਦਾ ਗਾ।
ਅੱਜ ਅਸੀਂ ਪਹਿਲੀ ਵਾਰੀ ਨਗਰ ਕੌਂਸਲ ਕਮੇਟੀ 'ਚ ਆਏ ਹਾਂ, ਸਾਡਾ ਮੰਦਰ ਤੇ ਗੁਰਦੁਆਰਾ ਹੀ ਹੈ।
ਅਵਤਾਰ ਸਿੰਘ ਤਾਰਾ ਜੀ।
ਤਾਰਾ ਜੀ, ਅੱਜ ADC ਦਫ਼ਤਰ ਕੋਲੇ ਆਏ ਹੋ, ਅਫਸਰ ਨੂੰ ਵੀ ਮਿਲੇ ਹੋ, ਆਪਣਾ ਸਰਟੀਫਿਕੇਟ ਮੋੜਨਾ ਹੈ, ਕੀ ਕਾਰਨ?
ਦੇਖੋ ਜੀ, ਮੈਂ ਇੱਕ ਚੁਣਿਆ ਹੋਇਆ MC ਹਾਂ ਵਾਰਡ ਨੰਬਰ 22 ਤੋਂ, ਔਰ ਮੈਂ ਦੱਸਣਾ ਚਾਹੁੰਦਾ ਵੀ ਜਿਹੜੇ ਸਾਡੇ ਮਹੱਲੇ ਦੇ ਕੰਮ ਨੇ, ਨਗਰ ਕੌਂਸਲ ਕਮੇਟੀ ਆ ਜਾਂ ਹੋਰ ਦਫ਼ਤਰ ਨੇ, ਉਹਨਾਂ ਦੇ ਵਿੱਚੋਂ ਨਹੀਂ ਹੋ ਰਹੇ। ਤਕਰੀਬਨ ਤੀਜਾ ਮਹੀਨਾ ਚੱਲ ਰਿਹਾ ਹੈਗਾ ਸਾਨੂੰ ਨਗਰ ਕੌਂਸਲ ਕਮੇਟੀ ਦੇ ਪ੍ਰਧਾਨ ਬਣਿਆਂ ਨੂੰ, ਪਰ ਸਾਨੂੰ ਜਿਹੜੇ ਕਮੇਟੀ ਦੇ ਵਿੱਚ ਜਿਹੜੇ ਐਮਸੀਆਂ ਦੇ ਹੱਕ ਹੁੰਦੇ ਨੇ, ਅਧਿਕਾਰ ਹੁੰਦੇ ਨੇ, ਉਹ ਮਿਲੇ ਨਹੀਂ ਹੈਗੇ ਤੇ ਕਿਤੇ ਨਾ ਕਿਤੇ ਸਾਡੀ ਖੱਜਲ ਖੁਆਰੀ ਹੋ ਰਹੀ ਹੈ। ਇਸ ਕਰਕੇ ਮੈਂ ਅੱਜ DC ਸਾਹਿਬ ਨੂੰ ਜਿਹੜਾ ਹੈਗਾ ਗਾ, ਮੇਰਾ ਆਪਣਾ ਇਹ ਜਿਹੜਾ ਸਰਟੀਫਿਕੇਟ ਸੀਗਾ ਤੇ ਮੋਹਰ ਆ, ਉਹਨਾਂ ਨੂੰ ਮੈਂ ਜਮ੍ਹਾਂ ਕਰਾਉਣ ਆਇਆ ਗਾ ਵੀ ਜਦੋਂ ਸਾਡੀ ਕੋਈ ਕਿਤੇ ਸੁਣਵਾਈ ਹੋਊਗੀ ਜਾਂ ਸਾਡਾ ਕੋਈ ਪ੍ਰਧਾਨ ਚੁਣਿਆ ਜਾਊਗਾ, ਸਾਡੀ ਕਮੇਟੀ ਬਣੂਗੀ, ਠੀਕ ਹੈ ਜੀ, ਜਦੋਂ ਅਸੀਂ ਕੋਈ ਕੰਮ ਕਰਾਉਣ ਦੇ ਲਾਇਕ ਹੋ ਜਾਵਾਂਗੇ ਤਾਂ ਉਦੋਂ ਸਾਨੂੰ ਇਹ ਸਰਟੀਫਿਕੇਟ ਵੀ ਦਿੱਤਾ ਜਾਵੇ ਤੇ ਮੋਹਰ ਵੀ ਦਿੱਤੀ ਜਾਵੇ। ਉਹਨਾਂ ਤੱਕ ਪ੍ਰਸ਼ਾਸਨ ਮੇਰੇ ਮਹੱਲੇ ਦੇ ਜਿਹੜੇ ਲੋਕ ਆਉਣਗੇ, ਉਹਨਾਂ ਦੀਆਂ ਮੋਹਰਾਂ ਇਹ ਆਪ ਲਾਉਣ, ਉਹਨਾਂ ਦੇ ਕੰਮ ਇਹ ਆਪ ਕਰਨ ਜੀ।